ਮਾਮਲਾ Ludhiana ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੀ ਰਾਤ ਇੱਕ Cab Driver ਤੇ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਦੱਸਦੇ ਕਿ Cab Driver ਗੱਡੀ ਛੱਡ ਕੇ ਇੱਧਰ-ਉੱਧਰ ਭੱਜ ਗਿਆ, ਪਰ ਉਕਤ ਨੌਜਵਾਨਾਂ ਨੇ ਉਸ ਨੂੰ ਸੜਕ ਦੇ ਵਿੱਚ ਘੇਰ ਕੇ ਕੁੱਟਿਆ। ਦੱਸਦੇ ਕਿ ਹਮਲਾਵਰਾਂ ਦੇ ਵਿੱਚੋਂ ਇੱਕ ਨੌਜਵਾਨ Cab Driver ਨੂੰ ਜਾਣਦਾ ਸੀ। ਹਮਲਾਵਰਾਂ ਨੇ ਉਸ ਦੀ ਕਾਰ ਵੀ ਜੰਮ ਕੇ ਤੋੜ-ਫੋੜ ਕੀਤੀ ਹੈ। ਕਾਰ ਦੀ ਭੰਨ-ਤੋੜ ਕੀਤੀ ਜਾਂਦੀ ਹੈ। ਗੁੰਡਾਗਰਦੀ ਜਿਹੜੀ ਕਿ Ludhiana ਦੇ ਵਿੱਚ ਆਏ ਦਿਨ ਵੇਖਣ ਨੂੰ ਮਿਲਦੀ ਹੈ ਤੇ ਰਾਤ ਇੱਕ Cab Driver ਤੇ ਨੌਜਵਾਨਾਂ ਨੇ ਹਮਲਾ ਕੀਤਾ ਹੈ। ਕਾਰ ਦੇ ਸ਼ੀਸ਼ੇ ਬੁਰੀ ਤਰ੍ਹਾਂ ਨੁਕਸਾਨੇ ਗਏ ਨੇ। ਹਮਲਾਵਰਾਂ ਦੇ ਵੱਲੋਂ ਸ਼ੀਸ਼ੇ ਤੋੜ ਦਿੱਤੇ ਗਏ ਨੇ। ਉਧਰ ਹੀ ਬਸੰਤ ਮਾਰਕੀਟ ਤੋਂ ਆਇਆ ਸੀ Cab Driver, ride ਚੁੱਕਣ ਜਾ ਰਿਹਾ ਸੀ, ਜਿਸ ਤੋਂ ਬਾਅਦ ਜਾਣਕਾਰੀ ਦਿੰਦੇ ਹੋਏ Cab Driver ਸਿਮਰਨ ਨੇ ਇਹ ਵੀ ਦੱਸਿਆ ਕਿ ਜਮਾਲਪੁਰ ਦਾ ਰਹਿਣ ਵਾਲਾ ਹੈ। ਉਹ JS1 ਬਸੰਤ ਮਾਰਕੀਟ ਵਿੱਚ ਰਾਈਡ ਲੈਣ ਦੇ ਲਈ ਆਇਆ ਸੀ। ਅਚਾਨਕ ਕਾਰ ਦੇ ਵਿੱਚ ਸਵਾਰ ਹੋ ਕੇ ਕੁਝ ਨੌਜਵਾਨ ਆਏ, ਉਹਨਾਂ ਨੇ ਗੱਡੀ ਤੇ ਇੱਟਾਂ ਪੱਥਰ ਬਰਸਾਉਣੇ ਸ਼ੁਰੂ ਕਰ ਦਿੱਤੇ। ਨੌਜਵਾਨਾਂ ਨੇ ਉਸ ਨੂੰ ਕਿਹਾ ਕਿ ਸਾਡੇ 3500 ਰੁਪਏ ਤੂੰ ਕਦੋਂ ਦੇਵੇਂਗਾ? ਉਧਰ ਹੀ ਜ਼ਖਮੀ Cab Driver ਸਿਮਰਨ ਨੇ ਆਪਣੇ ਤੇ ਹੋਏ ਹਮਲੇ ਲਈ ਇਨਸਾਫ ਦੀ ਮੰਗ ਕੀਤੀ ਹੈ। ਉਸਨੇ ਇਹ ਵੀ ਕਿਹਾ ਕਿ ਇਸ ਦੀ ਜਾਣਕਾਰੀ ਪਰਿਵਾਰਕ ਮੈਂਬਰਾਂ ਨੂੰ ਦਿੱਤੀ ਗਈ ਹੈ। ਉਸ ਨੂੰ ਵਿੱਚ ਸੜਕ ਦੇ ਕੁੱਟਿਆ ਜਾਂਦਾ ਹੈ। ਉਸ ਦਾ ਪੈਸਿਆਂ ਦਾ ਕਿਸੇ ਦੇ ਨਾਲ ਵੀ ਕੋਈ ਲੈਣ ਦੇਣ ਨਹੀਂ ਹੈ। ਉਸ ਦੀ ਕਾਰ, ਜੋ ਕਿ ਇੱਕ ਚੰਗੀ ਕੰਪਨੀ ਦੀ ਕਾਰ ਹੈ, ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਨੌਜਵਾਨਾਂ ਨੇ ਉਸ ਦੀ ਕਾਰ ਦੀ ਵੀ ਭੰਨ ਤੋੜ ਕੀਤੀ ਹੈ। ਉਸ ਦੇ ਚਿਹਰੇ ਅਤੇ ਸਿਰ ਤੇ ਬੇਹੱਦ ਗੰਭੀਰ ਸੱਟਾਂ ਲੱਗੀਆਂ ਨੇ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ ਬ੍ਰਦਰ?
ਸਿਮਰਨ ਵੀਰੇ।
ਕੀ ਮਾਮਲਾ ਹੈ ਜਿਹੜਾ ਤੁਹਾਡੇ ਸੱਟਾਂ ਵੱਜੇ, ਗੱਡੀ ਭੰਨੀ ਗਈ ਹੈ?
ਪਤਾ ਨਹੀਂ ਵੀਰੇ ਯਾਰ, ਮੈਂ ਤਾਂ ਇੱਥੇ ਖੜਾ ਸੀਗਾ, ਰਾਈਡ ਦੀ ਵੇਟ ਕਰ ਰਿਹਾ ਸੀਗਾ। ਚਾਰ ਪੰਜ।
ਕੀ ਕੰਮ ਕਰਦੇ ਤੁਸੀਂ?
ਕੈਬ ਚਲਾਨਾ ਵੀਰੇ ਮੈਂ ਤਾਂ, ਰਾਈਡ ਚੱਕਣ ਆਇਆ ਸੀਗਾ।
ਠੀਕ ਹੈ। ਰਹਿਣ ਵਾਲੇ ਕਿੱਥੇ ਦੇ ਹੋ?
ਹੈਂ?
ਕਿੱਥੇ ਦੇ ਰਹਿਣ ਵਾਲੇ?
ਜਮਾਲਪੁਰ ਵੀਰੇ।
ਠੀਕ ਹੈ। ਤੁਹਾਡੀ ਕੋਈ ਪੁਰਾਣੀ ਰੰਜਿਸ਼ ਤੋਂ ਲੜਾਈ ਝਗੜਾ ਹੈ?
ਪਤਾ ਨਹੀਂ ਵੀਰੇ ਕੀ ਚੱਕਰ ਹੈ।
ਹੈਲੋ ਆਂਟੀ। ਹੈ ਬ੍ਰਦਰ, ਜਿਨ੍ਹਾਂ ਨੇ ਤੁਹਾਨੂੰ ਮਾਰਿਆ ਉਹਨਾਂ ਨੂੰ ਜਾਣਦੇ ਹੋ ਤੁਸੀਂ?
ਉਹਨਾਂ 'ਚ ਇੱਕ ਨੂੰ ਜਾਣਦਾ ਵੀਰੇ।
ਕੀ ਨਾਮ ਹੈ ਉਹਨਾਂ ਦਾ?
ਨਾਮ ਨਹੀਂ ਮੈਨੂੰ ਪਤਾ, ਪਰ ਮੈਂ ਮਿਲਿਆ ਹੋਇਆ ਉਹਨੂੰ ਪਹਿਲਾਂ।
ਕਾਹਤੇ ਸੀ ਉਹ? ਦੱਸਿਓ ਮਾੜਾ ਜਿਹਾ, ਕਾਹਤੇ ਸੀ ਬ੍ਰਦਰ?
ਗੱਡੀ ਤੇ ਸੀ ਵੀਰੇ।
ਕਿੰਨੇ ਜਾਣੇ ਸੀ?
ਪਤਾ ਨਹੀਂ, ਪੰਜ ਜਣੇ ਸੀਗੇ ਸ਼ਾਇਦ।
ਠੀਕ ਹੈ। ਕੋਈ ਲੈਣ ਦੇਣ ਹੈ? ਹਾਂਜੀ, ਕੋਈ ਲੈਣ ਦੇਣ ਸੀ ਤੁਹਾਡਾ?
ਕਹਿੰਦੇ 3500 ਰੁਪਇਆ ਪਿਆ ਤੁਹਾਡਾ ਕਹਿੰਦੇ।
ਠੀਕ ਹੈ। ਕੀ ਮਾਰਿਆ ਤੁਹਾਡੇ?
ਪਤਾ ਨਹੀਂ ਵੀਰੇ, ਪਤਾ ਨਹੀਂ ਲੱਗਿਆ।
ਕੋਈ ਮੌਕੇ ਤੇ ਆਇਆ ਸੀ?
ਆਪਸ ਵਿੱਚ ਲੜਾਈ ਝਗੜਾ ਹੋਇਆ ਇਹਨਾਂ ਦਾ।
ਅੱਛਾ ਜੀ, ਇਹ ਕਿਹੜੀ ਜਗ੍ਹਾ ਸਰ ਲੋਕੇਸ਼ਨ ਹੈ?
ਇਹ ਫੇਸ 1 ਬਸੰਤ ਮਾਰਕੀਟ।
ਠੀਕ ਹੈ ਸਰ, ਕਿਹੜੀ ਗੱਡੀ ਸੀ ਇਹਦੇ ਕੋਲ?
ਇੱਕ ਉਹ ਕੈਬ ਚਲਾਉਂਦਾ, ਕੈਬ ਇਹ।
ਕੈਬ ਚਲਾਉਂਦਾ ਹੈ।
ਕੈਬ।
ਕੀ ਨਾਮ ਕੀ ਹੈ ਸਰ?
ਸਿਮਰਨ।
ਠੀਕ ਹੈ। ਕੋਈ ਗੱਡੀ ਵੀ ਭੰਨੀ ਗਈ ਹੈ ਤੇ ਸੱਟਾਂ ਵੀ ਵੱਜੀਆਂ ਨੇ?
ਗੱਡੀ ਗੱਡੀ ਭੱਜ ਗਈ, ਭੱਜ ਗਈ ਗੱਡੀ।
ਕੀ ਸਾਹਮਣੇ ਕੀ ਆਇਆ ਮੁੱਢਲੀ ਜਾਂਚ?
ਲੜਾਈ ਝਗੜਾ ਆਪਸ ਵਿੱਚ ਦੱਸਦੇ ਆ।
ਕੋਈ ਲੈਣ ਦੇਣ ਵੀ ਪੈਸੇ ਦੇ ਦਰ ਤੇ ਮਾਰੀਆਂ ਨੇ?
ਨਹੀਂ ਨਹੀਂ, ਇਹਦੇ ਬਾਰੇ ਕੋਈ ਪਤਾ ਨਹੀਂ।
ਠੀਕ ਹੈ ਜੀ। ਹੁਣ ਕਿੱਥੇ ਲੈ ਜਾ ਰਹੇ ਤੁਹਾਡੇ ਵੱਲੋਂ?
ਬੱਗਾ ਹਸਪਤਾਲ।
ਕਿਹੜਾ ਥਾਣਾ ਹੈ?
ਦੁੱਗਰੀ।
ਠੀਕ ਹੈ।